ਸਤਿ ਸ਼੍ਰੀ ਅਕਾਲ ਜੀ, ਮੈਂ Palwinder Kaur. ਅੱਜ ਅਸੀਂ ਆਲੂ ਦੀ ਕਚੋਰੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਅਸੀਂ ਆਲੂ ਲੈ ਲਏ ਸੀ ਉਬਾਲੇ ਹੋਏ, ਤੇ ਆਲੂਆਂ ਨੂੰ ਅਸੀਂ ਹੁਣ ਇੱਕ ਕੰਟੇਨਰ ਵਿੱਚ ਪਾ ਦੇਵਾਂਗੇ। ਆਲੂਆਂ ਨੂੰ ਅਸੀਂ ਮੈਸ਼ ਕਰ ਦੇਵਾਂਗੇ। ਆਲੂਆਂ ਦੇ ਵਿੱਚ ਬਰੀਕ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਇੱਥੇ ਲਏ ਸੀ ਉਬਾਲ ਕੇ ਅਸੀਂ ਮਟਰ। ਇੱਥੇ ਪਾਵਾਂਗੇ ਹਰੀਆਂ ਮਿਰਚਾਂ, ਤਿੰਨ ਚਾਰ ਮੈਂ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ। ਇੱਥੇ ਲਿਆ ਜੀ ਅਸੀਂ ਅਦਰਕ ਤੇ ਲਸਣ ਨੂੰ ਆਪਾਂ ਇਹਦਾ ਪੇਸਟ ਬਣਾ ਲਿਆ ਸੀ। ਕਾਲੀ ਮਿਰਚ ਦਾ ਅੱਧਾ ਚਮਚਾ, ਲਾਲ ਚਿੱਲੀ, ਧਨੀਆ ਪਾਊਡਰ। ਇੱਥੇ ਪਾਵਾਂਗੇ ਥੋੜੀ ਜਿਹੀ ਆਪਾਂ ਕਸਤੂਰੀ ਮੇਥੀ। ਤੇ ਇੱਥੇ ਲਈ ਜੀ ਅਸੀਂ ਥੋੜੀ ਜਿਹੀ ਬਰੀਕ ਕੱਟੀ ਹੋਈ ਮੇਥੀ। ਤੇ ਇੱਥੇ ਆਪਾਂ ਨਮਕ ਪਾਵਾਂਗੇ ਆਪਣੇ ਸਵਾਦ ਅਨੁਸਾਰ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਆਲੂਆਂ ਦੇ ਮਿਕਸਚਰ ਨੂੰ ਅਸੀਂ ਇਹਨੂੰ ਮਿਕਸ ਕਰਕੇ ਤੇ ਰੱਖਤਾ ਸੀ, ਹੁਣ ਅਸੀਂ ਇਹਨੂੰ ਢੱਕ ਦਾਂਗੇ। ਤੇ ਇੱਥੇ ਲਿਆ ਸੀ ਅਸੀਂ ਦਹੀਂ, ਤੇ ਇੱਥੇ ਦਹੀਂ ਤਿਆਰ ਕਰਾਂਗੇ ਅਸੀਂ ਪਕੌੜੀਆਂ ਵਾਲਾ। ਤੇ ਸਭ ਤੋਂ ਪਹਿਲਾਂ ਅਸੀਂ ਦਹੀਂ ਨੂੰ ਫੈਂਟ ਦੇਵਾਂਗੇ। ਤੇ ਇੱਥੇ ਪਾ ਦੇਵਾਂਗੇ ਅਸੀਂ ਬੂੰਦੀ। ਤੇ ਪਕੌੜੀਆਂ ਪਾਉਣ ਤੋਂ ਜੇ ਆਪਾਂ ਨੂੰ ਜਲਦੀ ਹੋਵੇ, ਥੋੜ੍ਹੀਆਂ ਜਿਹੀ ਅਸੀਂ ਕੋਸਾ ਪਾਣੀ ਕਰਕੇ ਤੇ ਉਹਦੇ ਵਿੱਚ ਅਸੀਂ ਇਹ ਬੂੰਦੀ ਪਾ ਪਾ ਕੇ ਤੇ ਫਿਰ ਅਸੀਂ ਦਹੀਂ ਦੇ ਵਿੱਚ ਪਾ ਸਕਦੇ ਹਾਂ। ਜੇ ਆਪਾਂ ਨੂੰ ਉਸੇ ਵੇਲੇ ਚਾਹੀਦੀ ਹੋਵੇ ਤੇ ਇਹ ਆਪਾਂ ਨੂੰ 2-3 ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ 5-10 ਮਿੰਟ ਵਾਸਤੇ ਅਸੀਂ ਇਸ ਤਰ੍ਹਾਂ ਹੀ ਦਹੀਂ ਨੂੰ ਪਕੌੜੀਆਂ ਪਾ ਕੇ ਰੱਖ ਛੱਡਾਂਗੇ ਤੇ ਪਕੌੜੀਆਂ ਜਿਹੜੀਆਂ ਆਪਣੇ ਆਪ ਵਧੀਆ ਹੋ ਜਾਣਗੀਆਂ। ਤੇ ਇੱਥੇ ਮੈਂ ਥੋੜੀ ਜਿਹੀ ਹਰੀ ਮਿਰਚ ਪਾ ਦੇਵਾਂਗੀ, ਕਾਲੀ ਮਿਰਚ ਪਾ ਦੇਵਾਂਗੇ, ਲਾਲ ਮਿਰਚ ਪਾਵਾਂਗੇ ਥੋੜੀ ਜਿਹੀ, ਨਮਕ ਪਾਵਾਂਗੇ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਜੇ ਆਪਾਂ ਨੂੰ ਦਹੀਂ ਗਾੜਾ ਲੱਗੇ, ਅਸੀਂ ਇਹਦੇ ਵਿੱਚ ਦੁੱਧ ਪਾ ਦੇਵਾਂਗੇ। ਕਚੋਰੀਆਂ ਦੇ ਨਾਲ ਤੁਸੀਂ ਸਿੰਪਲ ਦਹੀਂ ਵੀ ਲੈਣਾ ਪਸੰਦ ਕਰਦੇ, ਤੁਸੀਂ ਉਹ ਵੀ ਦਹੀਂ ਸਿੰਪਲ ਵੀ ਲੈ ਸਕਦੇ। ਤੇ ਅਸੀਂ ਦਹੀਂ ਦੋ ਤਰ੍ਹਾਂ ਦਾ ਤਿਆਰ ਕਰਾਂਗੇ, ਸਿੰਪਲ ਵੀ ਨਾਲ ਤੇ ਨਾਲ ਪਕੌੜੀਆਂ ਵਾਲਾ।
ਉੱਪਰੋਂ ਦੀ ਅਸੀਂ ਥੋੜਾ ਜਿਹਾ ਧਨੀਆ ਪਾ ਦੇਵਾਂਗੇ ਤੇ ਦਹੀਂ ਬਣ ਕੇ ਤਿਆਰ ਆ ਪਕੌੜੀਆਂ ਵਾਲਾ। ਇੱਥੇ ਲਿਆ ਜੀ ਅਸੀਂ ਆਟਾ ਤੇ ਆਟੇ ਦਾ ਅਸੀਂ ਪੇੜਾ ਬਣਾ ਲਵਾਂਗੇ। ਤੇ ਹੱਥ ਦੇ ਨਾਲ ਹੀ ਅਸੀਂ ਇਹਨੂੰ ਵਧਾ ਦਾਂਗੇ। ਏਡੀ ਕੁ ਅਸੀਂ ਰੋਟੀ ਇਹਦੀ ਬਣਾ ਕੇ ਤੇ ਹੁਣ ਅਸੀਂ ਇਹਦੇ ਵਿੱਚ ਆਲੂ ਜਿਹੜੇ ਬਣਾਏ ਸੀ ਉਹਨਾਂ ਨੂੰ ਵਿੱਚ ਇਸ ਤਰ੍ਹਾਂ ਭਰ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਗੋਲ ਕਰ ਦੇਵਾਂਗੇ। ਤੇ ਹੁਣ ਅਸੀਂ ਹੱਥ ਦੇ ਨਾਲ ਇਹਨੂੰ ਇਸ ਤਰ੍ਹਾਂ, ਜੇ ਤੁਸੀਂ ਵੇਲਣੇ ਨਾਲ ਵੀ ਵੇਲਣੀ ਹੋਵੇ ਤੇ ਵੇਲਣੇ ਨਾਲ ਵੀ ਤੁਸੀਂ ਵੇਲ ਸਕਦੇ ਜੋ, ਤੇ ਹੱਥ ਦੇ ਨਾਲ ਵੀ ਅਸੀਂ ਇਹਨੂੰ ਇਸ ਤਰ੍ਹਾਂ ਥੋੜਾ ਜਿਹਾ ਨੂੰ ਵਧਾ ਦੇਵਾਂਗੇ। ਤੇ ਕਚੋਰੀ ਬਣ ਕੇ ਏਡੀ ਕੁ ਆਪਾਂ ਬਣਾਵਾਂਗੇ। ਤੇ ਇੱਥੇ ਅਸੀਂ ਦੂਸਰੀ ਵੀ ਬਣਾ ਕੇ ਤਿਆਰ ਕਰ ਲਈ ਸੀ। ਗੈਸ ਤੇ ਅਸੀਂ ਕੜਾਹੀ 'ਚ ਤੇਲ ਪਾ ਕੇ ਗਰਮ ਕਰਨਾ ਰੱਖਤਾ ਸੀ ਤੇ ਹੁਣ ਇਹਦੇ ਵਿੱਚ ਅਸੀਂ ਕਚੋਰੀ ਪਾ ਦੇਵਾਂਗੇ। ਤੇ ਕਚੋਰੀ ਨੂੰ ਅਸੀਂ ਸਿਕਣ ਦੇਵਾਂਗੇ। ਆਲੂ ਵਾਲੀ ਕਚੋਰੀ ਬਣ ਕੇ ਤਿਆਰ ਹੈ। ਫੇਰ ਤੋਂ ਅਸੀਂ ਕੜਾਈ ਦੇ ਵਿੱਚ ਕਚੋਰੀ ਪਾ ਦਿੱਤੀ ਸੀ। ਇੱਥੇ ਮੈਂ ਸਾਰੀਆਂ ਆਲੂ ਦੀਆਂ ਕਚੋਰੀਆਂ ਬਣਾ ਕੇ ਤਿਆਰ ਕਰ ਲਈਆਂ ਸੀ। ਲਓ ਜੀ, ਕਚੋਰੀਆਂ ਬਣ ਕੇ ਤਿਆਰ ਤੇ ਇੱਧਰ ਦਹੀਂ ਵੀ ਬਣ ਕੇ ਤਿਆਰ ਸੀ। ਤੇ ਅਸੀਂ ਤੁਹਾਨੂੰ ਕਚੋਰੀਆਂ ਨੂੰ ਇਸ ਤਰ੍ਹਾਂ ਅੰਦਰੋਂ ਵੇਖੋ, ਬਹੁਤ ਵਧੀਆ ਏ। ਤੇ ਜੇ ਤੁਹਾਨੂੰ ਕਚੋਰੀਆਂ ਦੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।